मेरा कसूर बस इतना था कि मैंने एक अमीर ज़मींदार के खेत में बिना उसकी इजाज़त लिए खाना खा लिया और उसने गुस्से में आकर मुझे पकड़कर मेरा एक पाँव काट दिया। ਇਹ ਵੀਡੀਓ ਨਾ ਪਾਕਿਸਤਾਨ ਦੀ ਦੱਸੀ ਜਾ ਰਹੀ ਆ। ਰਹਿੰਦੇ ਤਾਂ ਪਾਕਿਸਤਾਨ 'ਚ ਵੀ ਆਪਣੇ ਭੈਣ ਭਾਈ ਆ। ਯਾਰ, ਕੁਛ ਤੇ ਤਰਸ ਕਰਦਾ ਸੱਜਣਾ। ਇਹ ਬੇਜ਼ਬਾਨ ਆ, ਇਹ ਕੁਦਰਤ ਦੇ ਬਣਾਏ ਹੋਏ ਜੀਵ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹ ਹਰਾ ਤੇਰਾ ਏ ਜਾਂ ਉਹ ਕੁਦਰਤ ਨੇ ਬਣਾਇਆ। ਉਸ ਕੁਦਰਤ ਨੇ ਇਸ ਧਰਤੀ ਪਰ ਉਹਨਾਂ ਦੇ ਖਾਣ ਲਈ ਪੈਦਾ ਕੀਤਾ। ਤੈਨੂੰ ਅਗਰ ਗੁੱਸਾ ਆਇਆ ਹੀ ਸੀ ਯਾਰ, ਤੂੰ ਦੋ ਡੰਡੇ ਮਾਰ ਕੇ ਇਹਨੂੰ ਬਾਹਰ ਕੱਢ ਦਿੰਦਾ। ਇਹਦੇ ਮਾਲਕ ਤੋਂ ਤੂੰ ਹਰਜਾਨਾ ਲੈ ਲੈਂਦਾ ਜਿੰਨਾ ਤੇਰਾ ਨੁਕਸਾਨ ਹੋਇਆ ਸੀ। ਪਰ ਇੱਕ ਗੱਲ ਯਾਦ ਰੱਖੀਂ ਸੱਜਣਾ, ਉਹਦੀ ਲਾਠੀ ਦੀ ਕਦੇ ਆਵਾਜ਼ ਨਹੀਂ ਹੁੰਦੀ। ਜਿੰਨੇ ਦਰਦ ਨਾਲ ਇਸ ਦੀ ਆਤਮਾ ਰੋ ਰਹੀ ਹੈ ਨਾ ਊਠ ਦੇ ਬੱਚੇ ਦੀ। ਬਸ ਹੁਣ ਤੂੰ ਆਪਣਾ ਖਿਆਲ ਰੱਖੀਂ ਸੱਜਣਾ, ਉਸ ਕੁਦਰਤ ਨੇ ਤੈਨੂੰ ਕਦੇ ਮੁਆਫ ਨਹੀਂ ਕਰਨਾ।